ਸੁਪਨਿਆਂ ਦੇ ਘਰ ਵਿੱਚ ਅੱਜ ਲੈਂਟਰ ਪੈਣ ਜਾ ਰਿਹਾ ਜੀ। ਅਰਦਾਸ ਕਰਿਓ ਇਹ ਲੈਂਟਰ ਦਾ ਕੰਮ ਆ ਜਿਹੜਾ ਚੰਗੇ ਤਰੀਕੇ ਨਾਲ ਨੇਪਰੇ ਚੜ੍ਹੇ। ਤੇ ਉਹਨਾਂ ਭੈਣਾਂ ਭਰਾਵਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਲੈਂਟਰ ਵਾਸਤੇ ਸੇਵਾਵਾਂ ਕਰਾਈਆਂ।
ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੁਹਾਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਦਸਾਂ ਪਾਤਸ਼ਾਹਾਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ waheguru. ਪੰਜਾਂ ਪਿਆਰਿਆਂ, ਚੌਹ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪਿਆਂ ਤਪਿਆਂ ਜਿਹਨਾਂ ਨਾਮ ਜਪਿਆ, ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ waheguru. ਮਹਾਰਾਜ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਲੈਟਰ ਪਾਇਆ ਰਿਹਾ। ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰੋ, ਆਪ ਅੰਗ ਸੰਗ ਸਹਿ ਹੋ ਕੇ ਸਹਾਇਤਾ ਕਰਨੀ। ਗੁਰੂ ਨਾਨਕ ਨਾਮ ਨਾਨਕ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਵਿੱਚ ਅੱਜ ਲੈਂਟਰ ਪੈਣ ਜਾ ਰਿਹਾ ਜੀ। ਟੋਟਲ ਅਠਾਰਾਂ ਲੈਂਟਰ ਪੈਣੇ ਸੀ ਸੁਪਨਿਆਂ ਦੇ ਘਰ ਦੀ ਇਸ ਨਵੀਂ ਬਿਲਡਿੰਗ ਦੇ, ਜਿਹਦੇ ਵਿੱਚ ਸਤਾਰਾਂ ਲੈਂਟਰ ਪੈ ਚੁੱਕੇ ਆ, ਇੱਕ ਲੈਂਟਰ ਰਹਿੰਦਾ ਹਜੇ ਪੈਣ ਵਾਲਾ ਅਠਾਰਵਾਂ। ਤੇ ਇਹ ਇੱਕ ਲੈਂਟਰ ਸੀ ਜਿਹੜਾ ਉੱਪਰ ਮਮਟੀ ਬਣਾਈ ਆ, ਜਿਹਦੇ ਉੱਤੇ ਟੈਂਕੀ ਬਣਨੀ ਆ ਪਾਣੀ ਵਾਲੀ। ਉਹ ਪਾਣੀ ਵਾਲੀ ਟੈਂਕੀ ਦੀ ਜ਼ਰੂਰਤ ਹੁਣ ਬਹੁਤ ਜ਼ਿਆਦਾ ਸੀ ਕਿਉਂਕਿ ਉੱਪਰ ਪਾਣੀ ਨਹੀਂ ਸੀ ਜਾਂਦਾ, ਬਿਲਡਿੰਗ ਉੱਚੀ ਹੋ ਗਈ ਸੀਗੀ ਤੇ ਉੱਧਰਲੀਆਂ ਬਿਲਡਿੰਗਾਂ ਸਾਡੀਆਂ ਛੋਟੀਆਂ ਵਾ। ਹੁਣ ਜਿਹੜੀ ਇਹ ਬਿਲਡਿੰਗ ਵੀ ਬਣਾ ਰਹੇ ਸੀ, ਇਹਦੇ ਵਿੱਚ ਹੀ ਉੱਪਰ ਪਾਣੀ ਲੈ ਕੇ ਜਾਣਾ ਸਾਡੇ ਲਈ ਬਹੁਤ ਮੁਸ਼ਕਲ ਹੋ ਰਿਹਾ ਸੀ। ਤੇ ਟੈਂਕੀ ਬਣਾਉਣ ਵਾਸਤੇ ਇਹ ਉੱਪਰ ਜਿਹੜਾ ਮਮਟੀ ਦਾ ਲੈਂਟਰ ਪਾਉਣਾ ਜ਼ਰੂਰੀ ਸੀਗਾ।
ਇਸ ਲੈਂਟਰ ਦੀ ਜਿਹੜੀ ਸਪੇਸ ਆ, ਉਹ ਇੱਕ ਬਲਾਕ ਆ ਪੂਰਾ, ਮਤਲਬ ਸੱਠ ਬਾਏ ਇੱਕੀ ਦਾ ਇਹ ਲੈਂਟਰ ਆ ਜਿਹੜਾ ਪੈਣ ਜਾ ਰਿਹਾ। ਅਦਰਵਾਈਜ਼ ਜਿਹੜਾ ਲੈਂਟਰ ਪੈਂਦਾ ਸਾਡੇ, ਉਹ ਲੈਂਟਰ ਸੱਠ ਬਾਏ ਸੱਠ ਦਾ ਹੁੰਦਾ, ਪਰ ਇਹ ਲੈਂਟਰ ਆ ਜਿਹੜਾ ਸੱਠ ਬਾਏ ਵੀਹ ਦਾ, ਇਹਦੇ ਉੱਪਰ ਟੈਂਕੀ ਬਣਾਉਣੀ ਆ ਅਸੀਂ ਪਾਣੀ ਵਾਲੀ। ਅਰਦਾਸ ਕਰਿਓ ਇਹ ਲੈਂਟਰ ਦਾ ਕੰਮ ਆ ਜਿਹੜਾ ਚੰਗੇ ਤਰੀਕੇ ਨਾਲ ਨੇਪਰੇ ਚੜ੍ਹੇ, ਸਾਰੇ ਮਜ਼ਦੂਰ ਭਰਾ ਤੰਦਰੁਸਤ ਰਹਿਣ, ਜਿਨ੍ਹਾਂ ਨੇ ਅੱਜ ਸਾਰਾ ਦਿਨ ਉੱਪਰ ਇੰਨੀ ਉਚਾਈ ਦੇ ਉੱਪਰ ਸਾਰਾ ਰੇਤਾ, ਬਜਰੀ, ਸੀਮੈਂਟ ਪਹੁੰਚਦਾ ਕਰਨਾ। ਠੇਕੇਦਾਰ ਰਣਜੀਤ ਸਿੰਘ ਜੀ ਦੀ ਟੀਮ ਤੰਦਰੁਸਤ ਰਵੇ ਤੇ ਉਹਨਾਂ ਭੈਣਾਂ ਭਰਾਵਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਲੈਂਟਰ ਵਾਸਤੇ ਸੇਵਾਵਾਂ ਕਰਾਈਆਂ, ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਨੌ ਗੱਡੀਆਂ ਬਜਰੀ ਦੀਆਂ, ਰੇਤੇ ਦੀਆਂ ਤੇ ਘੱਗਰ ਸੈਂਡ ਦੀਆਂ ਆਈਆਂ ਵਾ। ਘੰਗਰਾਣੇ ਤੋਂ ਹਰਮੋਹਨ ਸਿੰਘ ਜੀ ਨੇ ਬਾਈ ਜੀ ਘੰਗਰਾਣੇ ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਕੀਤੀਆਂ ਗਈਆਂ। ਤੇ ਸੀਮੈਂਟ, ਰੇਤਾ, ਬਜਰੀ ਤੇ ਘੱਗਰ ਸੈਂਡ ਤਾਂ ਸਾਡੇ ਕੋਲੇ ਆ ਗਿਆ ਵਾ। ਸਰੀਏ ਦੀ ਲੋੜ ਆ ਹਜੇ ਵੀ, ਸਰੀਏ ਦੀ ਸੇਵਾ ਜ਼ਰੂਰ ਕਰਾਓ, ਭੈਣਾਂ ਭਰਾਵਾਂ ਨੂੰ ਬੇਨਤੀ ਆ। ਇਸ ਬਿਲਡਿੰਗ ਦਾ ਕਾਰਜ ਆ ਜਿਹੜਾ ਉਹ ਇੱਕ ਸਾਲ ਦੇ ਵਿੱਚ ਨੇਪਰੇ ਚੜ੍ਹਨਾ ਸੀਗਾ, ਪਰ ਦੋ ਸਾਲ ਹੋਣ ਜਾ ਰਹੇ ਨੇ ਲਗਭਗ, ਹਜੇ ਤੱਕ ਅਸੀਂ ਪੂਰੇ ਲੈਂਟਰ ਨਹੀਂ ਪਾ ਸਕੇ, ਕਿਉਂਕਿ ਜਿਹੜਾ ਮਟੀਰੀਅਲ ਆ ਉਹਦੇ ਵਿੱਚ ਸਭ ਤੋਂ ਕੋਸਟਲੀ ਚੀਜ਼ ਆ ਜਿਹੜੀ ਉਹ ਸਰੀਆ ਵਾ, ਤੇ ਉਹ ਸਰੀਏ ਦੀ ਤੇ ਇੱਕ ਇੱਟਾਂ ਦੀ ਬਹੁਤ ਆਤ ਦੇ ਵਿੱਚ ਲੋੜ ਪੈ ਰਹੀ ਹੈ ਸਾਨੂੰ, ਤਾਂ ਜੋ ਅਗਲਾ ਜਿਹੜਾ ਲੈਂਟਰ ਆ ਉਹ ਵੀ ਪੈ ਸਕੇ। ਉਸ ਤੋਂ ਅਗਾਂਹ ਰੈਂਪ ਦੇ ਲੈਂਟਰ ਆ, ਰੈਂਪ ਦੇ ਵਿੱਚ ਸਰੀਆ ਬਹੁਤ ਜ਼ਿਆਦਾ ਪੈਂਦਾ। ਫਿਰ ਜਿਹੜੀ ਹੁਣ ਟੈਂਕੀ ਬਣਨੀ ਆ, ਟੈਂਕੀ ਵੀ ਮਤਲਬ ਵੱਡੀ ਬਣਨੀ ਆ ਟੈਂਕੀ, ਜਿਹਦੇ ਵਿੱਚ ਅੱਜ ਤੋਂ ਵੀਹ ਸਾਲ ਤੀਹ ਸਾਲ ਬਾਅਦ ਅੱਗੇ ਸੋਚ ਕੇ ਟੈਂਕੀ ਬਣਾ ਰਹੇ ਆ ਵੀ ਪਾਣੀ ਦੀ ਕਿੱਲਤ ਨਾ ਆਵੇ, ਉਹਦੇ ਵਾਸਤੇ ਵੀ ਸਰੀਏ ਦੀ ਬਹੁਤ ਆਪ ਦੇ ਵਿੱਚ ਲੋੜ ਆ। ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ ਸਾਡੇ ਸਾਰੇ ਭੈਣਾਂ ਭਰਾਵਾਂ ਨੂੰ। ਤੇ ਅਸੀਂ ਹਮੇਸ਼ਾ ਦੀ ਤਰ੍ਹਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਉਹਨਾਂ ਦਾ ਓਟ ਆਸਰਾ ਲੈ ਕੇ ਲੈਂਟਰ ਦਾ ਕਾਰਜ ਸ਼ੁਰੂ ਕਰਦੇ ਹਾਂ। ਅੱਜ ਵੀ ਇਹ ਜਿਹੜਾ ਮਮਟੀ ਦਾ ਲੈਂਟਰ ਆ, ਹੈ ਤਾਂ ਛੋਟਾ ਜਿਹਾ ਹੀ ਲੈਂਟਰ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅਸੀਂ ਕਰਨ ਜਾ ਰਹੇ ਹਾਂ। ਸੰਗਤ ਨੂੰ ਵੀ ਬੇਨਤੀ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।